ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਇਸ ਚੈਨਲ ਉੱਪਰ ਖੇਤੀਬਾੜੀ ਨਾਲ ਸੰਬੰਧਿਤ ਵੀਡੀਓ ਸਾਂਝੀਆਂ ਕਰਦੇ ਰਹਿੰਦੇ ਹਾਂ। ਇਸ ਲਈ ਦੋਸਤੋ, ਜੇਕਰ ਤੁਸੀਂ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਤਾਂ ਸਭ ਤੋਂ ਪਹਿਲਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਨਾਲ ਹੀ ਬੈਲ ਆਈਕਨ ਬਟਨ ਜ਼ਰੂਰ ਦਬਾਓ, ਤਾਂ ਕਿ ਆਉਣ ਵਾਲੀ ਖੇਤੀਬਾੜੀ ਨਾਲ ਸੰਬੰਧਿਤ ਕੋਈ ਵੀ ਜਾਣਕਾਰੀ ਹੈ ਜਿਹੜੀ ਆਪਾਂ ਵੀਡੀਓ ਰਾਹੀਂ ਸਾਂਝੀ ਕਰਦੇ ਹਾਂ, ਉਹ ਤੁਹਾਡੇ ਕੋਲੇ ਸਭ ਤੋਂ ਪਹਿਲਾਂ ਪਹੁੰਚ ਸਕੇ। ਅੱਜ ਇਸ ਵੀਡੀਓ 'ਚ ਆਪਾਂ ਗੱਲ ਕਰਦੇ ਹਾਂ ਬਈ ਨਵੰਬਰ ਮਹੀਨੇ 'ਚ ਆਪਾਂ ਕਿਹੜੀਆਂ-ਕਿਹੜੀਆਂ ਸਬਜ਼ੀਆਂ ਜੋ ਹੁਣ ਲਗਾ ਸਕਦੇ ਹਾਂ। ਇਹ ਸਾਰੀਆਂ ਸਬਜ਼ੀਆਂ ਦੀ ਗੱਲਬਾਤ ਆਪਾਂ ਅੱਜ ਇਸ ਵੀਡੀਓ 'ਚ ਤੁਹਾਡੇ ਨਾਲ ਸਾਂਝੀ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਬਾਈ ਦੇਸੀ ਕੱਦੂ ਦੀ। ਜਿਵੇਂ ਹੁਣ ਝੋਨੇ ਵਾਲੇ ਵਾਹਣ ਆਪਣੇ ਕੋਲੇ ਲਗਭਗ ਵਿਹਲੇ ਹੋ ਜਾਣਗੇ 15-20 ਦਿਨਾਂ ਤੱਕ। ਆਪਾਂ 15 ਨਵੰਬਰ ਤੋਂ ਬਾਅਦ ਦੇਸੀ ਕੱਦੂ ਦੀ ਜਿਹੜੀ ਲਵਾਈ ਆ ਉਹ ਕਰ ਸਕਦੇ ਹਾਂ। ਇਹ ਆਪਾਂ ਜਿਹੜੀ ਲਵਾਈ ਹੈਗੀ, ਇਹ ਪੈੜਿਆਂ ਉੱਪਰ ਲਵਾਈ ਕਰਕੇ ਉਸ ਤੋਂ ਬਾਅਦ ਆਪਾਂ ਨੂੰ ਲਿਫਾਫਾ ਪਾ ਕੇ ਢੱਕਣੇ ਪੈਣਗੇ ਦੋਸਤੋ। ਜੇ ਆਪਾਂ ਬਈ ਚੰਗਾ ਮੁਨਾਫਾ ਕਮਾਉਣਾ ਵੀ ਫਰਵਰੀ ਮਾਰਚ ਜਿਹੜਾ ਕੱਦੂ ਚੱਲਦਾ, ਤਾਂ ਉਹਨੇ ਜਿਹੜੀ ਲਵਾਈ ਆ ਉਹ ਹੁਣ ਹੋ ਰਹੀ ਹੈ ਨਵੰਬਰ, 15 ਨਵੰਬਰ ਤੋਂ ਬਾਅਦ ਆਪਾਂ ਇਹਨਾਂ ਦੀ ਲਵਾਈ ਹੈ ਜਿਹੜੀ ਕਰ ਸਕਦੇ ਹਾਂ। ਉਹ ਆਪਾਂ ਸੁੱਕੇ ਵਾਹਣ 'ਚ ਪੈੜੇ ਬਣਾ ਕੇ ਜਾਂ ਬੈੱਡ ਬਣਾ ਕੇ ਇਹਨਾਂ ਉੱਪਰ ਆਪਣੇ ਕੱਦੂ ਲਾ ਕੇ, ਉਸ ਤੋਂ ਬਾਅਦ ਸਰੀਆ ਲਾ ਕੇ ਇਹਨੂੰ ਲਿਫਾਫੇ ਨਾਲ ਢੱਕ ਕੇ ਆਪਣੇ ਕੱਦੂਆਂ ਦੀ ਜਿਹੜੀ ਲਵਾਈ ਆ ਉਹ ਕਰ ਸਕਦੇ ਹਾਂ। ਜਿਹੜੀ ਦਿੱਕਤ ਆ ਉਹ ਕੋਰੇ ਨਾਲ ਮੱਚਣ ਦੀ ਦਿੱਕਤ ਆਉਂਦੀ ਹੈ, ਇਸ ਲਈ ਆਪਾਂ ਪੈੜਿਆਂ ਉੱਪਰ ਲਾ ਕੇ ਆਪਾਂ 4 ਫੁੱਟਾ ਜਾਂ 6 ਫੁੱਟਾ ਸਰੀਆ ਬਈ ਆਪਣੇ ਵਾਹਣ 'ਚ ਗੱਡ ਕੇ ਉਸ ਉੱਪਰ ਲਿਫਾਫਾ ਪਾ ਕੇ ਆਪਾਂ ਇਹਨਾਂ ਦੀ ਜਿਹੜੀ ਲਵਾਈ ਆ ਉਹ ਲਿਫਾਫੇ ਅੰਦਰ ਕਰ ਸਕਦੇ ਹਾਂ। ਜੇ ਹੁਣ ਦੇਸੀ ਕੱਦੂ ਦੀ ਆਪਾਂ ਅੱਗੇ ਫਰਵਰੀ ਮਾਰਚ 'ਚ ਵਧੀਆ ਰੇਟ ਲੈਣਾ, ਤਾਂ ਹੁਣ ਜਿਹੜੀ ਆਪਾਂ ਦੇਸੀ ਕੱਦੂ ਦੀ ਲਵਾਈ ਆ ਉਹ 15 ਨਵੰਬਰ ਤੋਂ ਬਾਅਦ ਕਰ ਸਕਦੇ ਹਾਂ। ਇਹ 'ਚ ਕਾਫੀ ਕਿਸਮਾਂ ਆਉਂਦੀਆਂ ਨੇ ਬਈ, ਜਿਵੇਂ ਸਭ ਤੋਂ ਬੈਸਟ ਆ ਜਿਹੜੀ ਉਹ ਜੈਦੇਵ ਦਾ ਕੱਦੂ ਸਭ ਤੋਂ ਬੈਸਟ ਆ, ਉਹ 'ਚ ਚਮਕ ਵੀ ਵਧੀਆ। ਦੇਵ ਦਾ ਕੱਦੂ ਸਭ ਤੋਂ ਬੈਸਟ ਆ, ਜੇ ਲਾਉਣਾ ਤਾਂ ਜੈਦੇਵ ਦੀ ਵੈਰਾਈਟੀ ਆਪਾਂ ਹੁਣ ਲਾ ਸਕਦੇ ਹਾਂ। ਉਸ ਤੋਂ ਬਾਅਦ ਦੇਸੀ ਕੱਦੂਆਂ ਨਾਲ ਨਾਲ ਬਈ ਆਪਾਂ ਚੱਪਣ ਕੱਦੂਆਂ ਦੀ ਲਵਾਈ ਵੀ ਹੁਣ ਕਰ ਸਕਦੇ ਹਾਂ। ਚੱਪਣ ਕੱਦੂਆਂ ਦੀ ਲਵਾਈ ਵੀ ਹੁਣ ਵਧੀਆ ਸਮਾਂ ਚੱਲ ਰਿਹਾ, ਕਿਉਂਕਿ ਅੱਗੇ ਬਈ ਜੇ ਆਪਾਂ ਹੁਣ ਲਾ ਦਾਂਗੇ ਨਵੰਬਰ ਮਹੀਨੇ 'ਚ, ਉਹਦੀ ਲਵਾਈ ਆਪਾਂ 1 ਨਵੰਬਰ ਤੋਂ ਵੀ ਕਰ ਸਕਦੇ ਹਾਂ ਜਾਂ ਅਕਤੂਬਰ ਦੇ ਲਾਸਟ 'ਚ ਵੀ ਕਰ ਸਕਦੇ ਹਾਂ, ਕਿਉਂਕਿ ਇਹਨੇ 45 ਦਿਨਾਂ ਬਾਅਦ ਫਲ ਦੇਣ ਲੱਗ ਜਾਣਾ ਬਈ ਜਿਹੜਾ ਚੱਪਣ ਕੱਦੂ ਆ। ਅੱਗੇ ਦਸੰਬਰ ਮਹੀਨੇ 'ਚ ਠੰਡ ਵਧਣ ਕਾਰਨ ਬਈ ਇਹਨੂੰ ਕੋਰੇ ਨਾਲ ਮੱਚਣ ਦੀ ਦਿੱਕਤ ਆ ਜਾਂਦੀ ਆ। ਹੁਣ ਬਹੁਤ ਵਧੀਆ ਸਮਾਂ, ਜੇ ਆਪਾਂ ਲਾਉਣਾ ਹੁਣ ਲਾ ਸਕਦੇ ਹਾਂ ਬਈ ਇਹਨੂੰ। ਤੇ ਇਹ ਜਿਵੇਂ ਅੱਗੇ ਕੋਰਾ ਆ ਜਾਂਦਾ ਬਈ, ਕੋਰੇ 'ਚ ਬਚਾਉਣ ਲਈ ਆਪਾਂ ਇਹਦੇ ਉੱਪਰ ਪਰਾਲੀ ਵੀ ਪਾ ਸਕਦੇ ਹਾਂ ਆਪਣੇ ਚੱਪਣ ਕੱਦੂ ਉੱਪਰ, ਜਾਂ ਲਿਫਾਫਾ ਪਾ ਕੇ ਉਹਨੂੰ ਲੰਮਾ ਵੀ ਚਲਾ ਸਕਦੇ ਹਾਂ ਬਈ ਜੇ ਆਪਾਂ ਚਲਾਉਣਾ ਹੋਵੇ। ਤੇ ਇਹ 'ਚ ਵੀ ਕਾਫੀ ਵੈਰਾਈਟੀਆਂ ਦੇ ਬੀਜ ਆਉਂਦੇ ਆ, ਜਿਵੇਂ ਪਹੂਜਾ ਹੋ ਗਈ, ਨੋਬਲ ਦਾ ਕਿੰਗ ਹੋ ਗਿਆ, ਕਾਫੀ ਵੈਰਾਈਟੀਆਂ ਨੇ ਬਈ। ਇਹਨਾਂ 'ਚੋਂ ਇੱਕ ਵਧੀਆ ਵੈਰਾਈਟੀ ਚੋਣ ਕਰਕੇ ਆਪਾਂ ਇਹਨਾਂ ਦੀ ਲਵਾਈ ਵੀ ਕਰ ਸਕਦੇ ਬਾਈ ਜਿਹੜੀ ਉਹ ਵੀ ਬਾਈ ਆਪਾਂ ਬੈੱਡਾਂ ਉੱਪਰ ਹੀ ਕਰ ਸਕਦੇ ਹਾਂ। 3 ਫੁੱਟੇ ਬੈੱਡਾਂ ਉੱਪਰ ਆਪਾਂ ਇਹਨਾਂ ਦੀ ਲਵਾਈ ਹੈ ਜਿਹੜੀ ਕਰ ਸਕਦੇ ਹਾਂ। ਤੇ ਬੂਟੇ ਤੋਂ ਬੂਟੇ ਦੀ ਦੂਰੀ ਹੈ ਜਿਹੜੀ ਉਹ ਫੁੱਟ ਤੋਂ 1.25 ਫੁੱਟ ਰੱਖਣੀ ਆ। ਉਸ ਤੋਂ ਬਾਅਦ ਜਿਵੇਂ ਕੱਚੀ ਪਟਾਈ ਲਈ ਆਪਾਂ ਹਰਾ ਪਿਆਜ਼ ਆ ਉਹ ਹੁਣ ਲਾ ਸਕਦੇ ਹਾਂ। ਜਿਹੜਾ ਅੱਗੇ ਪੱਕੀ ਪਟਾਈ ਵਾਲਾ ਉਹ ਅੱਗੇ ਦਸੰਬਰ ਜਨਵਰੀ 'ਚ ਲੱਗੂਗਾ। ਜਿਵੇਂ ਹੁਣ ਕੱਚੀ ਪਟਾਈ ਕਰਕੇ ਕਿਸੇ ਨੇ ਵੇਚਣੀ ਆ ਤਾਂ ਆਪਾਂ ਕੱਚਾ ਪਿਆਜ਼ ਵੀ ਹੁਣ ਲਾ ਸਕਦੇ ਹਾਂ। ਇਹਨੂੰ ਆਪਾਂ ਵੱਟਾਂ ਉੱਪਰ ਵੀ ਲਾ ਸਕਦੇ ਹਾਂ ਜਾਂ ਬੈੱਡਾਂ ਉੱਪਰ ਵੀ ਲਾ ਸਕਦੇ ਹਾਂ। ਇਹ 40 ਤੋਂ 45 ਦਿਨਾਂ 'ਚ ਤਿਆਰ ਹੋ ਜਾਊਗਾ, ਰੇਟ ਵੀ ਇਹਦਾ ਵਧੀਆ ਰਹੂਗਾ। ਇਹ 'ਚ ਵੀ ਕਾਫੀ ਵੈਰਾਈਟੀਆਂ ਆਉਂਦੀਆਂ ਨੇ ਬੀਜਾਂ ਦੀਆਂ, ਜਿਵੇਂ ਬਾਇਰ ਦਾ ਆਉਂਦਾ ਇੱਕ, ਪੰਜਾਬ ਨਰਵਾ ਸੀਡਸ ਕੰਪਨੀ ਦਾ ਆਉਂਦਾ, ਉਹ ਵੀ ਬਹੁਤ ਵਧੀਆ ਬੀਜ ਹੈ ਜੇ ਆਪਾਂ ਲਾਉਣਾ ਇਹਨਾਂ 'ਚੋਂ। ਕੱਚਾ ਪਿਆਜ਼ ਜੇਕਰ ਆਪਾਂ ਲਾਉਣਾ ਤਾਂ ਹੁਣ ਕੱਚਾ ਪਿਆਜ਼ ਆਪਾਂ ਸਿੱਧੀ ਲਵਾਈ ਕਰ ਸਕਦੇ ਹਾਂ, ਜੇ ਪਨੀਰੀ ਤਿਆਰ ਆ ਤਾਂ ਉਹਦੀ ਲਵਾਈ ਕਰ ਸਕਦੇ ਹਾਂ। ਜੇ ਆਪਾਂ ਪੱਕਾ ਪਿਆਜ਼ ਲਾਉਣਾ ਤਾਂ ਉਹਦੀ ਪਨੀਰੀ ਹੈ ਜਿਹੜੀ ਹੁਣ ਲੱਗ ਰਹੀ ਹੈ। ਜੇ ਆਪਾਂ ਪਨੀਰੀ ਲਾਉਣੀ ਆ ਪਿਆਜ਼ ਲਈ, ਪੱਕੇ ਪਿਆਜ਼ ਵਾਸਤੇ, ਤਾਂ ਹੁਣ ਆਪਾਂ ਨਵੰਬਰ ਮਹੀਨੇ 'ਚ ਪਿਆਜ਼ਾਂ ਦੀ ਪਨੀਰੀ ਵੀ ਲਾ ਸਕਦੇ ਹਾਂ। ਤੇ ਜੇ ਆਪਾਂ ਕੱਚੀ ਪਟਾਈ ਕਰਕੇ ਵੇਚਣਾ ਤਾਂ ਆਪਾਂ ਨੇੜੇ ਨਰਸਰੀਆਂ 'ਚੋਂ ਜਿਵੇਂ ਹੁਣ ਤਿਆਰ ਨੇ ਪਨੀਰੀਆਂ, ਉਹ ਲਿਆ ਕੇ ਲਾ ਸਕਦੇ ਹਾਂ। ਹੁਣ ਆਪਾਂ ਕੱਚਾ ਪਿਆਜ਼ ਵੀ ਵੇਚ ਸਕਦੇ ਹਾਂ, ਪਰ ਜੇ ਆਪਾਂ ਪੱਕਾ ਪਿਆਜ਼ ਵੇਚਣਾ ਤਾਂ ਆਪਾਂ ਹੁਣ ਪਨੀਰੀ ਲਾ ਸਕਦੇ ਹਾਂ। ਪੱਕੇ ਪਿਆਜ਼ ਲਈ ਪਨੀਰੀ ਦਾ ਬਹੁਤ ਵਧੀਆ ਸਮਾਂ ਚੱਲ ਰਿਹਾ, ਜੇ ਹੁਣ ਆਪਾਂ ਪਨੀਰੀ ਲਾਉਣੀ ਆ ਤਾਂ ਲਗਾ ਸਕਦੇ ਹਾਂ। ਤੋਂ ਬਾਅਦ ਜਿਵੇਂ ਹੁਣ ਗਾਜਰ, ਆਪਾਂ ਗਾਜਰ ਦੀ ਲਵਾਈ ਵੀ ਕਰ ਸਕਦੇ ਹਾਂ। ਇਹ ਜਿਹੜੀ ਗਾਜਰ ਹੈਗੀ, ਇਸ ਦੀ ਲਵਾਈ ਆਪਾਂ ਜਿੱਥੇ ਕਰਨੀ ਆ ਉੱਥੇ ਰੂੜੀ ਦੀ ਖਾਦ ਬਿਲਕੁਲ ਨਹੀਂ ਪਾਉਣੀ, ਕਿਉਂਕਿ ਜਿੰਨਾ ਵਾਹਣਾਂ 'ਚ ਰੂੜੀ ਦੀ ਖਾਦ ਹੁੰਦੀ ਹੈ, ਜੇਕਰ ਆਪਾਂ ਉੱਥੇ ਗਾਜਰ ਲਗਾਉਣੇ ਆ ਤਾਂ ਉੱਥੇ ਗਾਜਰ ਨੂੰ ਗਲਣ ਦੀ ਜਿਹੜੀ ਦਿੱਕਤ ਆਉਂਦੀ ਆ। ਤੇ ਇਸ ਲਈ ਜੇਕਰ ਆਪਾਂ ਗਾਜਰ ਲਾਉਣੀ ਆ ਤਾਂ ਰੂੜੀ ਦੇ ਖਾਦ ਵਾਲੇ ਵਾਹਣ 'ਚ ਗਾਜਰ ਨਾ ਲਾਓ। ਤੇ ਜਿੰਨੀ ਰੇਸਲਾ ਵਾਹਣ ਆਪਾਂ ਨੂੰ ਮਿਲ ਸਕੇ, ਰੇਸਲੇ ਵਾਹਣ 'ਚ ਜਿਹੜੀ ਆਪਣੀ ਗਾਜਰ ਹੈਗੀ ਉਹਦਾ ਸਾਈਜ਼ ਵੀ ਵਧੀਆ ਬਣਦਾ ਤੇ ਜਿਹੜਾ ਉਹਨੂੰ ਸੇਜਾ ਵਧਣ ਦੀ ਦਿੱਕਤ ਆ ਉਹ ਵੀ ਘੱਟ ਆਉਂਦੀ ਹੈ। ਜਿਵੇਂ ਆਪਾਂ ਦੇਖਦੇ ਹਾਂ ਡਾਕਰ ਵਾਹਣਾਂ 'ਚ ਜੇ ਆਪਾਂ ਗਾਜਰ ਲਾ ਦਿੰਦੇ ਹਾਂ ਕਾਲੀ ਮਿੱਟੀ ਵਾਲਿਆਂ 'ਚ, ਤਾਂ ਸੇਜਾ ਜ਼ਿਆਦਾ ਵਧ ਜਾਂਦਾ, ਗਾਜਰ ਦਾ ਸਾਈਜ਼ ਆ ਜਿਹੜਾ ਉਹ ਛੋਟਾ ਰਹਿ ਜਾਂਦਾ। ਇਸ ਲਈ ਜਿੰਨੀ ਰੇਤਲੇ ਵਾਹਣ 'ਚ ਗਾਜਰ ਲੱਗੂਗੀ, ਉਨੀ ਗਾਜਰ ਆ ਜਿਹੜੀ ਆਪਣੀ ਵਧੀਆ ਹੋਊਗੀ। ਤੇ ਗਾਜਰ 'ਚ ਜੇਕਰ ਆਪਾਂ ਰਸਾਇਣਿਕ ਖਾਦਾਂ ਦੀ ਗੱਲ ਕਰੀਏ ਤਾਂ ਇਹ 'ਚ ਪੋਟਾਸ਼ ਦੀ ਵਰਤੋਂ ਆ ਜਿਹੜੀ ਉਹ ਜ਼ਿਆਦਾ ਹੁੰਦੀ ਆ। ਜਿੰਨੀ ਦੂਸਰੀਆਂ ਖਾਦਾਂ ਦੀ ਇੰਨੀ ਵਰਤੋਂ ਨਹੀਂ ਹੁੰਦੀ ਜਿੰਨੀ ਪੋਟਾਸ਼ ਦੀ ਵਰਤੋਂ ਹੁੰਦੀ ਆ। ਪੋਟਾਸ਼ ਦੀ ਵਰਤੋਂ ਨਾਲ ਹੀ ਜਿਹੜਾ ਆਪਣੀ ਗਾਜਰ ਦਾ ਸਾਈਜ਼ ਆ ਉਹ ਵੀ ਵਧੀਆ ਬਣਦਾ ਤੇ ਜਿਹੜਾ ਰੰਗ ਆ ਗਾਜਰ ਦਾ ਉਹ ਵੀ ਲਾਲੀ 'ਚ ਪੋਟਾਸ਼ ਨਾਲ ਹੀ ਆਉਂਦਾ। ਆਪਾਂ ਗਾਜਰ ਦੀ ਖੇਤੀ ਕਰਨੀ ਆ ਤਾਂ ਆਪਾਂ ਨੂੰ ਪੋਟਾਸ਼ ਦੀ ਵਰਤੋਂ ਆ ਜਿਹੜੀ ਰਸਾਇਣਿਕ ਖਾਦਾਂ ਜ਼ਿਆਦਾ ਕਰਨੀ ਪਊਗੀ ਗਾਜਰ ਦੇ ਲਈ। ਉਸ ਤੋਂ ਬਾਅਦ ਆਪਾਂ ਹੁਣ ਫੁੱਲ ਗੋਭੀ ਦੀ ਖੇਤੀ ਵੀ ਕਰ ਸਕਦੇ ਹਾਂ। ਫੁੱਲ ਗੋਭੀ ਦੀ ਖੇਤੀ ਲਈ ਬਹੁਤ ਵਧੀਆ ਸਮਾਂ, ਕਿਉਂਕਿ ਅੱਗੇ ਜਿਹੜੀਆਂ ਗਰਮੀ 'ਚ ਫੁੱਲ ਗੋਭੀਆਂ ਲੱਗਦੀਆਂ ਸੀ ਉਹਨਾਂ 'ਚ ਮੱਚਣ ਦੀ ਦਿੱਕਤ ਆ ਜਾਂਦੀ ਸੀ। ਜਿਵੇਂ ਹੁਣ ਸਰਦੀ 'ਚ ਫੁੱਲ ਗੋਭੀ ਲੱਗ ਰਹੀ ਹੈ, ਇਹ 'ਚ ਮੱਚਣ ਦੀ ਦਿੱਕਤ ਵੀ ਨਹੀਂ ਆਉਂਦੀ। ਤੇ ਦੂਸਰਾ ਇਸ ਉੱਪਰ ਖਰਚੇ ਵੀ ਘੱਟ ਹੋਣਗੇ, ਕਿਉਂਕਿ ਅੱਗੇ ਗਰਮੀ ਵਾਲੀਆਂ ਗੋਭੀਆਂ 'ਚ ਜਿਵੇਂ ਫੰਗੀਸਾਈਡ ਕਾਫੀ ਕਰਨੇ ਪੈਂਦੇ ਸੀ, ਉਹ ਫੰਗੀਸਾਈਡ ਵੀ ਘੱਟ ਹੋਣਗੇ। ਤੇ ਜਿਵੇਂ ਸੁੰਡੀ ਵਾਲੀਆਂ ਸਪਰੇਆਂ ਗਰਮੀ ਵਾਲੀਆਂ ਗੋਭੀਆਂ ਤੇ ਜ਼ਿਆਦਾ ਹੁੰਦੀਆਂ ਨੇ, ਉਹ ਵੀ ਘੱਟ ਹੋਣਗੀਆਂ। ਤੇ ਬਾਕੀ ਜਿਹੜਾ ਇਹ ਸਰਦੀ ਵਾਲੀਆਂ ਗੋਭੀਆਂ ਨੇ, ਇਹਨਾਂ ਦਾ weight ਵੀ ਗਰਮੀ ਵਾਲੀਆਂ ਗੋਭੀਆਂ ਮੁਕਾਬਲੇ ਵਧੂਗਾ, ਕਿਉਂਕਿ ਗਰਮੀ ਵਾਲੀਆਂ ਗੋਭੀਆਂ ਦਾ ਜਿਹੜਾ weight ਆ ਉਹ ਘੱਟ ਹੁੰਦਾ, ਸਰਦੀ ਵਾਲੀਆਂ ਗੋਭੀਆਂ ਦਾ ਜਿਹੜਾ weight ਆ ਉਹ ਵੀ ਜ਼ਿਆਦਾ ਹੋਊਗਾ। ਤੇ ਜਿਹੜਾ ਇਹਦਾ ਫੁੱਲ ਆ ਉਹ ਵੀ ਚਿੱਟੇ ਰੰਗ ਦਾ ਹੁਣ ਜ਼ਿਆਦਾ ਹੋਊਗਾ ਗਰਮੀ ਵਾਲੀਆਂ ਗੋਭੀਆਂ ਦੇ ਮੁਕਾਬਲੇ, ਕਿਉਂਕਿ ਜਿਹੜਾ ਇਹਦਾ ਹੁਣ ਸਰਦੀ ਰੁੱਤ ਦੀਆਂ ਗੋਭੀਆਂ ਦਾ ਫੁੱਲ ਆ ਉਹ ਪੱਤਿਆਂ 'ਚ ਹੀ ਫੋਲਡ ਹੁੰਦਾ। ਜੇ ਹੁਣ ਆਪਾਂ ਫੁੱਲ ਗੋਭੀ ਲਾਉਣੇ ਆ ਤਾਂ ਫੁੱਲ ਗੋਭੀ ਦੀ ਖੇਤੀ ਲਈ ਬਹੁਤ ਵਧੀਆ ਸਮਾਂ, ਆਪਾਂ ਹੁਣ ਲਾ ਸਕਦੇ ਹਾਂ। ਤੇ ਫੁੱਲ ਗੋਭੀ ਦੀ ਜੇਕਰ ਆਪਾਂ ਹੁਣ ਪਨੀਰੀ ਲਾਉਣੀ ਆ, ਪਨੀਰੀ ਵੀ ਆਪਾਂ ਹੁਣ ਲਾ ਸਕਦੇ ਹਾਂ। ਜਿਵੇਂ ਹੁਣ ਆਪਾਂ ਨਵੰਬਰ ਦੇ ਲਾਸਟ 'ਚ ਆਪਣੇ ਖੇਤ 'ਚ ਆਪ ਪਨੀਰੀ ਤਿਆਰ ਕਰਕੇ ਆਪਾਂ ਗੋਭੀ ਲਾਉਣੀ ਆ, ਤਾਂ ਹੁਣ ਆਪਾਂ ਅਕਤੂਬਰ ਦੇ ਲਾਸਟ 'ਚ ਪਨੀਰੀ ਲਾ ਸਕਦੇ ਹਾਂ। ਨਵੰਬਰ ਦੇ ਲਾਸਟ 'ਚ ਜਿਹੜੀ ਆਪਣੀ ਗੋਭੀ ਆ ਇਹ ਲੱਗ ਜੂਗੀ। ਇਹ ਜਿਹੜੀ ਪਨੀਰੀ ਆ ਇਹ 20 ਤੋਂ 25 ਦਿਨਾਂ 'ਚ ਤਿਆਰ ਹੋ ਜੂ। ਜੇਕਰ ਆਪਾਂ ਫੁੱਲ ਗੋਭੀ ਦੀ ਪਨੀਰੀ ਲਾਉਣੇ ਆ ਜਾਂ ਪੱਤਾ ਗੋਭੀ ਦੀ ਪਨੀਰੀ ਲਾਉਣੇ ਆ ਤਾਂ ਹੁਣ ਆਪਾਂ ਲਾ ਸਕਦੇ ਹਾਂ। ਸਿੱਧੀਆਂ ਗੋਭੀਆਂ ਵੀ ਆਪਾਂ ਲਾ ਸਕਦੇ ਹਾਂ ਨਰਸਰੀ 'ਚੋਂ ਪਨੀਰੀਆਂ ਲਿਆ ਕੇ। ਜੇਕਰ ਆਪਣੇ ਕੋਲ ਪਨੀਰੀਆਂ ਤਿਆਰ ਆ ਤਾਂ ਆਪਾਂ ਆਪਦੀ ਪਨੀਰੀ ਨਾਲ ਵੀ ਲਾ ਸਕਦੇ ਹਾਂ। ਤੇ ਜੇ ਹੁਣ ਪਨੀਰੀਆਂ ਲਾਉਣੀਆਂ ਨੇ ਆਪਾਂ, ਤਾਂ ਪਨੀਰੀਆਂ ਲਈ ਵੀ ਬਹੁਤ ਵਧੀਆ ਸਮਾਂ, ਆਪਾਂ ਆਪਣੇ ਖੇਤ 'ਚ ਇਹਨਾਂ ਸਬਜ਼ੀਆਂ ਦੀ ਪਨੀਰੀ ਵੀ ਹੈ ਜੋ ਹੁਣ ਬੀਜ ਸਕਦੇ ਹਾਂ। ਫੁੱਲ ਗੋਭੀ ਤੋਂ ਇਲਾਵਾ ਆਪਾਂ ਹੁਣ ਪੱਤਾ ਗੋਭੀ ਵੀ ਲਾ ਸਕਦੇ ਹਾਂ। ਪੱਤਾ ਗੋਭੀ ਦਾ ਵੀ ਬਹੁਤ ਵਧੀਆ ਸਮਾਂ ਚੱਲ ਰਿਹਾ, ਜੇਕਰ ਲਾਉਣੀ ਆ। ਪੱਤਾ ਗੋਭੀ ਦਾ ਰੇਟ ਵੀ ਹੁਣ ਵਧੀਆ ਰਹੂਗਾ, ਕਿਉਂਕਿ ਪੱਤਾ ਗੋਭੀ ਜਿਹੜੀ ਲਵਾਈ ਆ ਉਹ ਹੁਣ 15 ਕੁ ਦਿਨ ਪਹਿਲਾਂ ਹੀ ਚੱਲੀ ਆ। ਇਸ ਤੋਂ ਪਹਿਲਾਂ ਪੱਤਾ ਗੋਭੀ ਜਿਹੜੀ ਉਹ ਬਾਹਰਲੀ ਆਉਂਦੀ ਸੀ, ਆਪਣੇ ਲੋਕਲ ਪੱਤਾ ਗੋਭੀ ਦੀ ਲਵਾਈ ਇਸ ਤੋਂ ਪਹਿਲਾਂ ਨਹੀਂ ਹੋਈ, ਕਿਉਂਕਿ ਬਾਰਿਸ਼ਾਂ ਪੈਣ ਦੇ ਕਾਰਨ ਜਿਹੜੇ ਵਾਹਣ ਸੀਗੇ ਉਹ ਤਿਆਰ ਨਹੀਂ ਹੋਏ, ਤੇ ਜੇ ਹੁਣ ਲਵਾਈ ਕਰਨੀ ਆਪਾਂ ਪੱਤਾ ਗੋਭੀ ਲਵਾਈ ਵੀ ਕਰ ਸਕਦੇ ਹਾਂ। ਤੇ ਜਿਹੜੀ ਫੁੱਲ ਗੋਭੀ ਤੇ ਪੱਤਾ ਗੋਭੀ ਹੈ, ਜੇਕਰ ਆਪਾਂ ਇਹਦੇ ਇੱਕ ਕਿੱਲੇ 'ਚ ਬੂਟਿਆਂ ਦੀ ਗੱਲ ਕਰੀਏ ਤਾਂ ਜਿਹੜਾ ਹੁਣ ਸਰਦੀ ਰੁੱਤ ਦਾ ਉਹ 20-22 ਹਜ਼ਾਰ ਬੂਟਾ ਇੱਕ ਕਿੱਲੇ 'ਚ ਪੈਣਾ। ਜਿਵੇਂ ਗਰਮੀ ਰੁੱਤ 'ਚ 25-26 ਹਜ਼ਾਰ ਬੂਟਾ ਇੱਕ ਕਿੱਲੇ 'ਚ ਪੈਂਦਾ ਸੀ, ਤੇ 20 ਤੋਂ 22 ਹਜ਼ਾਰ ਆਪਾਂ ਬੂਟੇ ਨਾਲ ਇੱਕ ਕਿੱਲਾ ਜਿਹੜਾ ਆਪਣਾ ਫੁੱਲ ਗੋਭੀ ਜਾਂ ਪੱਤ ਗੋਭੀ ਦਾ ਲਾ ਸਕਦੇ ਹਾਂ। ਇਸ ਤੋਂ ਇਲਾਵਾ ਜੇਕਰ ਆਪਾਂ ਹੁਣ ਬਰੋਕਲੀ ਦੀ ਖੇਤੀ ਕਰਨੀ ਆ ਨਵੰਬਰ ਮਹੀਨੇ 'ਚ, ਤਾਂ ਬਰੋਕਲੀ ਦੀ ਖੇਤੀ ਵੀ ਆਪਾਂ ਕਰ ਸਕਦੇ ਹਾਂ। ਪਰ ਜਿਹੜੀ ਬਰੋਕਲੀ ਦੀ ਖੇਤੀ ਆ, ਇਹ ਜਿਵੇਂ ਆਪਣੇ ਪਿੰਡਾਂ 'ਚ ਇਹਦੀ ਖੇਤੀ ਘੱਟ ਕੀਤੀ ਜਾਂਦੀ ਹੈ, ਆਪਾਂ ਜੇਕਰ ਵੱਡੇ ਪੱਧਰ 'ਤੇ ਇਹਦੀ ਖੇਤੀ ਕਰਨੀ ਆ ਤਾਂ ਆਪਾਂ ਘੱਟ ਕਰੀਏ, ਕਿਉਂਕਿ ਇਹਦੀ ਜਿਹੜੀ ਵਿਕਰੀ ਆ ਉਹ ਬਰੋਕਲੀ ਦੀ ਫੁੱਲ ਗੋਭੀ ਤੇ ਪੱਤ ਗੋਭੀ ਮੁਕਾਬਲੇ ਕਾਫੀ ਘੱਟ ਆ। ਇਹਨੂੰ ਆਪਾਂ ਛੋਟੇ ਪੱਧਰ 'ਤੇ ਹੁਣ ਲਾ ਸਕਦੇ ਹਾਂ। ਜੇਕਰ ਆਪਾਂ ਆਪਣੇ ਘਰੇਲੂ ਬਗੀਚੀ ਵਾਸਤੇ ਲਾਉਣੀ ਆ ਤਾਂ ਹੁਣ ਲਾ ਸਕਦੇ ਹਾਂ, ਬਹੁਤ ਵਧੀਆ ਸਮਾਂ ਚੱਲ ਰਿਹਾ ਇਸ ਦਾ। ਇਸ ਤੋਂ ਇਲਾਵਾ ਹੁਣ ਆਪਾਂ ਮਟਰਾਂ ਦੀ ਬਿਜਾਈ ਵੀ ਕਰ ਸਕਦੇ ਹਾਂ। ਮਟਰਾਂ ਦੀ ਬਿਜਾਈ ਲਈ ਅਕਤੂਬਰ ਦਾ ਲਾਸਟ ਤੇ ਨਵੰਬਰ ਦਾ ਪਹਿਲਾ ਹਫ਼ਤਾ ਬਹੁਤ ਵਧੀਆ ਸਮਾਂ ਗਾ। ਇਹ ਆਪਾਂ ਜਿਹੜੇ ਮਟਰਾਂ ਦੀ ਲਵਾਈ ਆ ਬੈੱਡਾਂ ਉੱਪਰ ਕਰ ਸਕਦੇ ਹਾਂ। ਸੁੱਕੇ ਵਾਹਣਾਂ 'ਚ ਬੈੱਡਾਂ ਉੱਪਰ ਕਰਕੇ ਉਸ ਤੋਂ ਬਾਅਦ ਆਪਾਂ ਆਪਣੀ ਜ਼ਮੀਨ ਨੂੰ ਪਾਣੀ ਲਾ ਕੇ ਮਟਰਾਂ ਦੀ ਲਵਾਈ ਜਿਹੜੀ ਕਰ ਸਕਦੇ ਹਾਂ। ਇਸ 'ਚ ਕਾਫੀ ਵੈਰਾਈਟੀਆਂ ਆਉਂਦੀਆਂ ਨੇ, ਜਿਵੇਂ ਆਪਣੇ ਪੰਜਾਬ 'ਚ ਜ਼ਿਆਦਾਤਰ ਜਿਹੜੀ ਐਡਵਾਂਟਾ GS10 ਦੀ ਵੈਰਾਈਟੀ ਆ, ਇਹ ਬਹੁਤ ਵਿਕਰੀ 'ਚ ਆ ਰਹੀ ਆ। ਇਹ ਲਗਭਗ 50% ਜਿਹੜੀ ਵਜ਼ਨ ਦਾ ਉਹ ਐਡਵਾਂਟਾ ਦੇ GS10 ਦੀ ਹੁੰਦੀ ਆ। ਲੰਬੀ ਫਲੀ ਵਾਲਾ ਮਟਰ ਹੈ ਇਹਦਾ, ਬਹੁਤ ਵਧੀਆ ਮਟਰ ਹੈ। ਜੇ ਆਪਾਂ ਲਵਾਈ ਕਰਨੀ ਆ ਤਾਂ ਹੁਣ ਆਪਾਂ ਐਡਵਾਂਟਾ GS10 ਦੀ ਜਿਹੜੀ ਲਵਾਈ ਆ ਉਹ ਮਟਰ ਦੀ ਕਰ ਸਕਦੇ ਹਾਂ। ਤੇ ਇਹਦੀ ਲਵਾਈ ਕਰਨ ਤੋਂ ਪਹਿਲਾਂ ਮਟਰ ਦੀ ਬੀਜ ਸੋਧਣਾ ਬਹੁਤ ਜ਼ਰੂਰੀ ਆ, ਤੇ ਆਪਾਂ ਕਾਸਕੜ ਨਾਲ ਜਿਹੜੀ ਇਹਦੀ ਸੋਧ ਆ ਬੀਜ ਦੀ ਉਹ ਕਰ ਸਕਦੇ ਹਾਂ। ਇਹ 1 ਕਿਲੋ ਬੀਜ ਤੇ 3 ਗ੍ਰਾਮ ਜਿਹੜਾ ਕਾਸਕੜ ਆ ਉਹ ਲੱਗਦਾ ਜੇ ਆਪਾਂ ਬੀਜ ਦੀ ਸੋਧ ਕਰਨੀ ਆ। ਇਸ ਤੋਂ ਬਾਅਦ ਆਪਾਂ ਹੁਣ ਮੂਲੀ ਦੀ ਲਵਾਈ ਵੀ ਨਵੰਬਰ ਮਹੀਨੇ 'ਚ ਕਰ ਸਕਦੇ ਹਾਂ, ਕਿਉਂਕਿ ਅੱਗੇ ਜਿਹੜੀਆਂ ਹੁਣ ਮੂਲੀਆਂ ਚੱਲ ਰਹੀਆਂ ਨੇ, ਜਿਵੇਂ ਸਤੰਬਰ ਦੇ ਲਾਸਟ 'ਚ ਚੱਲੀਆਂ ਨੇ ਜਾਂ ਅਕਤੂਬਰ ਦੇ ਚੱਲ ਰਹੀਆਂ ਜਾਂ ਅਕਤੂਬਰ ਦੇ ਮਹੀਨੇ ਵਿੱਚ ਚੱਲ ਰਹੀਆਂ ਨੇ, ਇਹਨਾਂ ਦੇ ਜਿਹੜੇ ਇਹ ਮੂਲੀਆਂ ਨੇ ਇਹ ਥੋੜ੍ਹੀਆਂ ਕੌੜਾਪਣ 'ਚ ਨੇਗੀਆਂ, ਕਿਉਂਕਿ ਇਹ ਪਾਲਕ ਪੱਤਾ ਮੂਲੀ ਆ। ਜਿਵੇਂ ਹੁਣ ਆਪਾਂ ਨਵੰਬਰ ਮਹੀਨੇ 'ਚ ਮੂਲੀਆਂ ਲਾਉਣੀਆਂ ਨੇ ਤਾਂ ਹੁਣ ਆਪਾਂ ਲਾ ਸਕਦੇ ਹਾਂ, ਕਿਉਂਕਿ ਇਹ ਜਿਹੜੀ ਮੂਲੀ ਆ ਨਵੰਬਰ ਮਹੀਨੇ ਵਾਲੀ, ਇਹ ਕੱਟਵੇਂ ਪੱਤੇ ਵਾਲੀ ਮੂਲੀ ਹੋਊਗੀ ਤੇ ਜਿਹੜਾ ਇਹਦਾ ਮੂਲੀ ਦਾ ਟੇਸਟ ਆ ਉਹ ਵੀ ਮਿੱਠਾ ਹੋਊਗਾ। ਜੇ ਆਪਾਂ ਹੁਣ ਲਾਉਣੀ ਆ ਤਾਂ ਮੂਲੀ ਲਈ ਬਹੁਤ ਵਧੀਆ ਸਮਾਂ ਚੱਲ ਰਿਹਾ, ਇਹ ਆਪਾਂ ਹੁਣ ਲਾ ਸਕਦੇ ਹਾਂ। ਤੇ ਇਹ 'ਚ ਕਾਫੀ ਵੈਰਾਈਟੀਆਂ ਆਉਂਦੀਆਂ ਨੇ ਮੂਲੀਆਂ, ਜਿਵੇਂ ਸਿੰਜੈਂਟਾ ਦੀ ਮੂਲੀ ਆ ਸਭ ਤੋਂ ਵਧੀਆ, ਇਹਦੀ ਆਪਾਂ ਜੇ ਹੁਣ ਲਾਉਣੀ ਆ ਤਾਂ ਇਹ ਮੂਲੀ ਦੀ ਲਵਾਈ ਆਪਾਂ ਹੁਣ ਕਰ ਸਕਦੇ ਹਾਂ। ਇਸ ਤੋਂ ਬਾਅਦ ਜਿਵੇਂ ਹੁਣ ਪਾਲਕ ਦੀ ਆ ਜਿਹੜੀ ਆਪਾਂ ਖੇਤੀ, ਪਾਲਕ ਦੀ ਖੇਤੀ ਵੀ ਆਪਾਂ ਕਰ ਸਕਦੇ ਹਾਂ। ਪਾਲਕ ਦੀ ਲਵਾਈ ਦਾ ਹੁਣ ਬਹੁਤ ਵਧੀਆ ਸਮਾਂ ਚੱਲ ਰਿਹਾ, ਆਪਾਂ ਹੁਣ ਕਰ ਸਕਦੇ ਹਾਂ। ਜਿਵੇਂ ਪਾਲਕ ਹੋ ਗਿਆ, ਧਨੀਆ ਹੋ ਗਿਆ, ਮੇਥਾ ਹੋ ਗਈ, ਮੇਥੀ ਹੋ ਗਈ, ਤੇ ਇਹਨਾਂ ਦੀ ਜਿਹੜੀ ਲਵਾਈ ਆਪਾਂ ਜੇ ਹੁਣ ਵੱਟਾਂ 'ਤੇ ਕਰਾਂਗੇ ਜਾਂ ਬੈੱਡਾਂ 'ਤੇ ਕਰਾਂਗੇ ਉਹ ਵਧੀਆ ਰਹੂਗੀ, ਕਿਉਂਕਿ ਇਹ ਜਿਵੇਂ ਪਾਲਕ ਹੋ ਗਿਆ, ਧਨੀਆ ਹੋ ਗਿਆ, ਮੇਥਾ ਹੋ ਗਈ, ਮੇਥੀ ਹੋ ਗਈ ਜਾਂ ਮੂਲੀ ਹੋ ਗਈ, ਤੇ ਇਹਨਾਂ ਦੀ ਲਵਾਈ ਆਪਾਂ ਬੈੱਡਾਂ ਜਾਂ ਵੱਟਾਂ 'ਤੇ ਹੀ ਕਰੀਏ, ਕਿਉਂਕਿ ਇਹ ਜਿਹੜੀ ਸਰਦੀ ਰੁੱਤ ਦੀਆਂ ਇਹ ਸਬਜ਼ੀਆਂ ਨੇ, ਜਿਵੇਂ ਪਾਲਕ, ਧਨੀਆ, ਮੇਥਾ, ਮੇਥੀ, ਇਹ ਜ਼ਿਆਦਾ ਪਾਣੀ ਨਹੀਂ ਭਾਲਦੀਆਂ। ਇਹ ਸਿਰਫ ਵੱਟ ਨੂੰ ਸਲਾਹ ਵੀ ਭਾਲਦੀਆਂ ਨੇ। ਜੇਕਰ ਆਪਾਂ ਇਹਨਾਂ ਨੂੰ ਕਿਆਰੀ ਬਣਾ ਕੇ ਇਹਨਾਂ ਦੀ ਬਿਜਾਈ ਕਰਦੇ ਹਾਂ ਤਾਂ ਇਹਨਾਂ ਨੂੰ ਗਲਣ ਦੀ ਦਿੱਕਤ ਆ ਜਿਹੜੀ ਆਉਣੀ ਸ਼ੁਰੂ ਹੋ ਜਾਂਦੀ ਆ, ਥੱਲੋਂ ਤਣਾ ਗਲ ਕੇ ਸੁੱਕਣ ਦੀ ਦਿੱਕਤ ਆਉਣ ਲੱਗ ਜਾਂਦੀ ਹੈ। ਇਸ ਲਈ ਜਿਵੇਂ ਪਾਲਕ, ਧਨੀਆ, ਮੇਥਾ, ਮੇਥੀ, ਇਹਨਾਂ ਦੀ ਲਵਾਈ ਜਿਹੜੀ ਆਪਾਂ ਹੁਣ ਵੱਟਾਂ ਜਾਂ ਬੈੱਡਾਂ ਉੱਪਰ ਕਰ ਸਕਦੇ ਹਾਂ ਤੇ ਇਹਨੂੰ ਆਪਾਂ ਜ਼ਿਆਦਾ ਪਾਣੀ ਨਹੀਂ ਲਾਉਣਾ। ਇਸ ਤੋਂ ਬਾਅਦ ਆਪਾਂ ਹੁਣ ਸਾਗ ਵਾਸਤੇ ਸਰ੍ਹੋਂ ਦੀ ਬਿਜਾਈ ਵੀ ਕਰ ਸਕਦੇ ਹਾਂ। ਬਹੁਤ ਵਧੀਆ ਸਮਾਂ ਚੱਲ ਰਿਹਾ, ਜਿਵੇਂ ਹੁਣ ਅੱਗੇ ਸਾਗ ਦੀ ਜਿਹੜੀ ਵਿਕਰੀ ਆ ਉਹ ਵੀ ਅੱਗੇ ਵਧੀਆ ਰਹਿੰਦੀ ਆ। ਜੇ ਹੁਣ ਆਪਾਂ ਕਰਨੀ ਹੈ ਤਾਂ ਸਾਗ ਦੀ ਬਿਜਾਈ ਲਈ ਬਹੁਤ ਵਧੀਆ ਸਮਾਂ ਆਪਾਂ ਹੁਣ ਕਰ ਸਕਦੇ ਹਾਂ। ਇਸ ਤੋਂ ਇਲਾਵਾ ਆਪਾਂ ਹੁਣ ਚੁਕੰਦਰ ਦੀ ਖੇਤੀ ਵੀ ਕਰ ਸਕਦੇ ਹਾਂ, ਜਿਵੇਂ ਵੱਟਾਂ ਉੱਪਰ ਆਪਾਂ ਚੁਕੰਦਰਾਂ ਦੀ ਲਵਾਈ ਹੈ ਜਿਹੜੀ ਹੁਣ ਕਰ ਸਕਦੇ ਹਾਂ। ਚੁਕੰਦਰਾਂ ਦਾ ਵੀ ਬਹੁਤ ਵਧੀਆ ਅੱਗੇ ਬਾਜ਼ਾਰ ਰਹਿੰਦਾ, ਜਿਵੇਂ ਹੁਣ ਰੇਟ ਵਧੀਆ ਰਹਿੰਦੇ ਨੇ। ਨਵੰਬਰ ਮਹੀਨਾ ਬੈਸਟ ਹੈ, ਜੇਕਰ ਆਪਾਂ ਲਾਉਣਾ ਤਾਂ ਚੁਕੰਦਰਾਂ ਦੀ ਲਵਾਈ ਹੁਣ ਕਰ ਸਕਦੇ ਹਾਂ। ਚੁਕੰਦਰਾਂ ਤੋਂ ਇਲਾਵਾ ਆਪਾਂ ਸ਼ਲਗਮਾਂ ਦੀ ਲਵਾਈ ਵੀ ਹੁਣ ਕਰ ਸਕਦੇ ਹਾਂ, ਜਿਵੇਂ ਸ਼ਲਗਮਾਂ ਦਾ ਵੀ ਰੇਟ ਅੱਗੇ ਵਧੀਆ ਰਹਿੰਦਾ। ਸ਼ਲਗਮ ਵੀ ਆਪਾਂ ਵੱਟਾਂ ਉੱਪਰ ਹੈ ਜਿਹੜੀ ਲਵਾਈ ਇਹਨਾਂ ਦੀ ਕਰ ਸਕਦੇ ਹਾਂ। ਅਜਿਹੀਆਂ ਹੋਰ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ ਅਤੇ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਿਆ ਕਰੋ ਅਤੇ ਕਮੈਂਟ ਬਾਕਸ ਵਿੱਚ ਕਮੈਂਟ ਕਰਿਆ ਕਰੋ ਤਾਂ ਕਿ ਤੁਹਾਡੇ ਕੋਲੋਂ ਸਾਨੂੰ ਵੀ ਕੁਝ ਸਿੱਖਣ ਨੂੰ ਮਿਲ ਸਕੇ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।